ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਅਸੀਂ ਆਉਣ ਡੇ ਆ ਬਿਆਸੋਂ ਲੈ ਕੇ ਗਰੋਸਰੀ ਤੇ ਅੱਜ ਘਰੇ ਆਉਣੇ ਆ ਬਹੁਤ ਸਾਰੇ ਗੈਸਟ।
ਨਵੀਂ ਜੋੜੀ ਦੀ ਰੋਟੀ।
ਨਵੀਂ ਜੋੜੀ ਦੀ ਰੋਟੀ ਆ, ਵਿਨੋਦ ਹੋਣਾ ਨੇ ਆਉਣਾ ਵਾ, ਹੋਰ ਕਿਹਨੇ ਕਿਹਨੇ ਆਉਣਾ?
ਪੁਰਾਣੀਆਂ ਜੋੜੀਆਂ ਵੀ ਆ, ਨਵੀਆਂ ਜੋੜੀਆਂ।
ਪੁਰਾਣੀਆਂ।
ਅਸੀਂ ਨਹਾਤੇ ਨਹੀਂ ਹਲੇ, ਧੋਤੇ ਨਹੀਂ ਹਲੇ।
ਅਸੀਂ ਸਵੇਰ ਦੇ ਸਾਢੇ ਬਾਰਾਂ ਹੋ ਗਏ ਆ ਤੇ ਅਸੀਂ ਕਦੀ ਕੋਹ ਲੈ ਆਇਆ, ਕਦੀ ਕੋਹ ਲੈ ਆਇਆ, ਦੋ ਤਿੰਨ ਗੇੜੇ, ਦੋ ਗੇੜੇ ਬਾਬਕਲੇ ਦੇ ਵੱਜ ਗਏ ਆ।
ਇੱਕ ਮਾਮਾ ਮਾਮੀ ਆਏ ਅਮਰੀਕਾ ਚੋਂ, ਇੱਕ ਮਾਮੀ ਆਈ ਅਮਰੀਕਾ ਚੋਂ, ਸਾਰਿਆਂ ਦੀ ਰੋਟੀ ਅੱਜ।
ਆਹੋ, ਵਾਹ ਵਾਹ ਵਾਹ, ਕੋਟਮਾ ਅੱਜ ਇਕੱਠਾ ਹੋਣਾ ਵਾ ਤੇ ਘਰ ਚੱਲਣ ਡਿਆ ਪ੍ਰੋਗਰਾਮ ਪੂਰਾ।
ਅਹ ਮਤਲਬ ਇਨਵਾਈਟ ਤੇ ਕਰਤਾ ਸਾਰਿਆਂ ਨੂੰ, ਬਾਕੀ ਆਉਣ ਤੇ ਪਤਾ ਲੱਗਦਾ ਕੌਣ ਕੌਣ ਆਉਂਦਾ।
ਆਉਂਦਾ ਕੌਣ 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 ਆਉਂਦਾ, ਬਿਲਕੁਲ।
ਹਾਂ,
ਤੇ ਇੱਕ ਇਨਫੋਰਮੇਸ਼ਨ ਇਹ ਆ ਕਿ ਕੱਲ ਨੂੰ ਅਸੀਂ, ਜਦੋਂ ਤੁਸੀਂ ਆਹ ਵਲੌਗ ਵੇਖਣਾ ਉਦੋਂ ਨੂੰ ਅਸੀਂ ਔਨ the ਵੇ ਹੋਣਾ ਵਾ। ਅਸੀਂ ਚੱਲੇ ਆ ਘੁੰਮਣ, ਹਿੱਲ ਸਟੇਸ਼ਨ ਤੇ ਚੱਲੇ ਆ ਡਲਹੌਜ਼ੀ ਤੇ ਮੈਕਲੋਡਗੰਜ ਜਾਣਾ ਅੱਗੇ ਮੈਨੂੰ ਆਪਾਂ, ਮਤਲਬ ਡਲਹੌਜ਼ੀ ਦਾ ਪਲਾਨ ਤੇ ਸਾਡਾ ਡਨ ਵਾ।
ਜਾਂ ਵੇਖਾਂਗੇ। ਮੁੜ ਕੇ ਮੰਮੀ ਹੋਣਾ ਯਾਰ ਇੱਕ ਤੋਂ ਹੀ ਇਹਨਾਂ ਕਹਿਣਾ ਚੱਲੀਏ, ਦੋ ਦਿਨ ਹੋ ਗਏ ਘਰੋਂ ਆਇਆ ਨੂੰ, ਏਦਾਂ ਹੋ ਗਿਆ, ਓਦਾਂ ਹੋ ਗਿਆ।
ਮੰਮੀ ਸਾਡੀ ਨੂੰ ਅਸੀਂ ਦੱਸਤਾ ਹਿੱਲ ਸਟੇਸ਼ਨ ਤੇ ਜਾਣਾ ਤੇ ਮੰਮੀ ਨੂੰ ਨੀਂਦ ਨਹੀਂ ਆਈ ਰਾਤ ਵੀ ਪਹਾੜ ਤੇ ਜਾਣਾ ਵਾ। ਸਾਰੀ ਰਾਤ ਨੂੰ ਸੁੱਤੀ, ਬੀਪੀ ਵਧਾ ਕੇ ਬੈਠੀ ਰਹੀ ਸਾਰੀ ਰਾਤ। ਨਹੀਂ ਮੰਮੀ, ਓਦਾਂ ਇੱਕ ਗੱਲ ਵਾ ਵੀ ਕੀ ਤੁਹਾਨੂੰ ਕੀ ਘਬਰਾਹਟ ਹੁੰਦੀ ਰਹਿੰਦੀ ਆ ਵੀ ਮਤਲਬ ਫਿਰ
ਮੇਰਾ ਨਾ ਦਿਲ ਐ ਧੜਕੇ ਤੇ ਮੈਨੂੰ ਐ ਅੱਖਾਂ ਮੀਟਾਂ ਤੇ ਐ ਲੱਗੇ ਜਿੱਦਾਂ ਅਸੀਂ ਏਦਾਂ ਪਹਾੜੀ ਤੇ ਸੁੱਤੇ ਤੇ ਡੇਪੇ ਆ।
ਲੈ?
ਏਦਾਂ।
ਅੱਛਾ, ਮਤਲਬ ਇੱਕ ਨਾ ਇੱਕ ਗੱਲ ਇਹ ਆ,
ਲੌਜੀਕ ਹੀ ਨਹੀਂ ਬਣਦਾ ਕੋਈ।
ਨਹੀਂ,
ਇੱਕ ਗੱਲ ਇਹ ਆ ਕਿ ਸਾਡੀਆਂ ਮੰਮੀਆਂ ਨੂੰ ਇਹ ਲੱਗਦਾ ਕਿ ਦੁਨੀਆ 'ਚ ਜਿਹੜੀ ਕੋਈ ਮਾੜੀ ਚੀਜ਼ ਵਾ ਨਾ, ਉਹ ਸਾਡੇ ਨਿਆਣਿਆਂ ਨਾਲ ਹੋਣੀ ਆ।
ਏਦਾਂ ਨੀ, ਏਦਾਂ ਕਿਉਂ, ਏਦਾਂ ਕਿਉਂ ਹੋਵੇ, ਕਿਉਂ ਹੋਵੇ ਸਾਡੇ ਨਿਆਣਿਆਂ ਨਾਲ?
ਐਦਾਂ ਹੀ ਆ ਹੁਣ ਨਹੀਂ, ਉਹ ਇੱਕ ਮੈਂ ਇੱਕ ਇੱਕ
ਹਾਂ, ਏਦਾਂ ਨੀ ਹੁੰਦਾ ਤੁਹਾਡੀਆਂ ਮੰਮੀ ਏਦਾਂ ਨੀ ਹੁੰਦਾ।
ਨਹੀਂ, ਪਰ ਡਰ ਤੇ ਇਹੋ ਹੀ ਆ।
ਹਾਂ,
ਹੁਣ ਰਾਤੀ ਅਸੀਂ
ਪਤਾ ਨੀ ਕੋਈ ਡਰ ਬਹਿ ਗਿਆ ਵਾ ਮਨ ਦੇ ਵਿੱਚ, ਉਹ ਹੀ ਨੀ ਖਤਮ ਹੁੰਦਾ।
ਅਸੀਂ ਨਾ ਰਾਤੀ ਪਾਰਟੀ ਤੇ ਗਏ ਤੇ ਅਸੀਂ ਕਹਿ ਗਏ ਦਸ ਸਾਢੇ ਦਸ ਵਜੇ ਤੱਕ ਆ ਜਾਣਾ ਵਾ।
ਹਾਂ,
ਦਸ ਵਜੇ ਤੱਕ ਕੁਛ ਨਹੀਂ ਹੋਇਆ, ਦਸ ਵਜੇ ਤੋਂ ਬਾਅਦ ਇੱਕ ਮਿੰਟ ਉੱਤੇ ਆਇਆ ਤੇ ਮੰਮੀ ਨੂੰ ਕੋਣ ਡਿਆ ਪਿਆ।
ਤੇ ਬਾਰਾਂ ਬਾਰਾਂ ਵਜੇ ਤੱਕ ਆਏ ਆ।
ਸਾਢੇ ਗਿਆਰਾਂ ਆ ਗਏ ਮੰਮੀ।
ਹਾਂ, ਡੀਕ ਡੀਕ ਕੇ ਹਾਰ ਹੋ ਗਏ।
ਹੁਣ ਜਦੋਂ ਕਿਤੇ ਪਾਰਟੀ ਪ੍ਰੋਗਰਾਮ ਹੁੰਦਾ ਵਾ ਤੇ ਜਾਈਏ,
ਇੱਕ ਭਾਪੇ ਨੇ ਟੀਵੀ ਲਾਇਆ, ਕਥਾ ਬਾਰਾਂ ਵਜੇ ਤੱਕ ਚੱਲਣ ਡਈਆਂ। ਇੱਕ
ਬਾ ਪਾਪਾ ਵੀ ਸੋਚਣ ਡਿਆ ਹੋਣਾ ਨਾ ਵੀ ਜਾਗਦਾ ਰਵਾਂ ਵੀ ਆ ਜਾਣ, ਤੇ
ਵੀ ਆ ਹੀ ਜਾਣ, ਆ ਜਾਣ, ਆ ਜਾਣ। ਜਦੋਂ ਤੁਸੀਂ ਕਾਰ ਐਂਟਰ ਕੀਤੀ, ਭਾਪੇ ਨੇ ਉਸੇ ਵੇਲੇ ਸੋਚ ਨੱਪਤਾ ਉਹਦਾ।
ਤੇ
ਲੱਖੀਆਂ ਦੀ ਸ਼ੁਕਰ ਹੈ ਤੁਹਾਡਾ ਤੇ ਪਤਾ ਹੀ ਨਹੀਂ ਲੱਗਦਾ, ਸ਼ੁਕਰ ਕਿਤੇ ਭਾਪੇ ਨੇ ਵੀ ਟੀਵੀ ਬੰਦ ਕੀਤਾ। ਦੋ ਵਾਰ ਮੈਂ ਮੈਂ ਦੋ ਵਾਰ ਆਵਾਜ਼ ਘੱਟ ਕਰਨ ਗਈ, ਪਾਪਾ ਮੈਨੂੰ ਰਿਮੋਟ ਨੂੰ ਹੱਥ ਨਾ ਲਾਉਣ ਦਵੇ।
ਜਿਹੜੇ ਜਿਨ੍ਹਾਂ ਨੇ ਸੌਣਾ ਸੀ ਉਹਨਾਂ ਨੂੰ ਵੀ ਨਹੀਂ ਸੌਣ ਦਿੱਤਾ।
ਰਹਿੰਦੇ ਰਹਿੰਦੇ ਰਹਿੰਦੇ।
ਬਾਕੀ ਬਾਕੀ ਵੇਖੋ ਹੁਣ ਕੀ ਕਰਦੀਆਂ ਪਹਾੜਾਂ ਤੇ ਪਹਿਲੀ ਵਾਰ ਲੈ ਕੇ ਚੱਲੇ ਘੁਮਾਉਣ ਮੰਮੀ ਹੁਣਾਂ ਨੂੰ। ਮੰਮੀ, ਤੁਸੀਂ ਕਦੀ ਨਾ ਗਏ ਘੁੰਮਣ ਕਿਤੇ? ਹਾਂ, ਕਦੀ ਵਕੇਸ਼ਨ ਤੇ ਪਹਿਲੀ ਵਾਰ ਚੱਲੇ ਆ? ਨਹੀਂ ਆਪਾਂ ਕਿਉਂ
ਚਲਾਣੀ ਤੇ ਸ਼ਾ ਨਹੀਂ, ਓਦਾਂ ਮੈਂ ਬਥੇਰੀ ਵਾਰ ਗਈ ਆ, ਮਤਲਬ ਏਦਾਂ ਗਈ ਆ,
ਹਿੱਲ ਸਟੇਸ਼ਨ ਤੇ ਪਹਿਲੀ ਵਾਰ ਚੱਲੇ ਆ? ਨਹੀਂ ਸੱਚ, ਲੋਨਾਵਲਾ ਗਏ ਆ ਤੁਸੀਂ ਬੰਬੇ?
ਨਾਮ ਨਾਲ ਗਈ ਆ। ਤੇ ਜੋ
ਆ ਤੇ ਉਦਾਂ ਦੀਆਂ ਹਿੱਲਾਂ ਵਾ ਇੱਥੇ ਵੀ।
ਲੋਨਾਵਲਾ ਉੱਚਾ ਵਾ, ਇਹ ਨਹੀਂ ਇੰਨਾ ਉੱਚਾ ਹੋਣਾ।
ਓਦਾਂ ਮੈਂ ਤੇਰੇ ਡੈਡੀ ਨਾਲ ਟਰੱਕ ਤੇ ਦੋ ਵਾਰ ਘੋ ਸਾਰਾ ਵਰਲਡ ਘੁੰਮਿਆ ਵਾਂ, ਸਾਰੇ ਇੰਡੀਆ ਇੰਡੀਆ ਸਾਰਾ ਇੰਡੀਆ ਘੁੰਮਿਆ ਵਾਂ।
ਵਰਲਡ ਨਹੀਂ, ਸਾਰਾ ਇੰਡੀਆ। ਅੱਛਾ, ਸਾਰਾ ਇੰਡੀਆ ਟਰੱਕ ਤੇ ਗਏ ਇਹਦੇ ਨਾਲ।
ਤੇ ਦੋ ਤਿੰਨ ਵਾਰ ਇੱਥੋਂ ਪਿੰਡੋਂ ਗਈ, ਇੱਕ ਵਾਰ ਤੂੰ ਨਿਕਾ ਜਾ, ਇੱਕ ਵਾਰ ਸੋਨੂ ਨਿਕਾ ਜਾ, ਉਦੋਂ ਵੀ ਗਈ।
ਅੱਛਾ, ਤੇ ਬਾਕੀ ਜੂਸ ਆ ਗਿਆ ਸਾਡਾ। ਆ ਕੰਮ ਓਰੀਜਨਲ ਲੱਗਣ ਡਿਆ ਭਾਜੀ, ਤਾਜ਼ਾ ਹੈ।
ਪੂਰਾ ਸੰਤਰਿਆਂ ਨਾਲ ਰਲਦਾ ਹੀ ਕੰਮ।
Thank you.
ਕੀ ਕੀ ਬਣਾ ਛੱਡਿਆ ਜੀ ਅੱਜ ਫਿਰ? ਅੱਜ ਆਂਟੀ ਵਿਚਾਰੀ ਦਾ ਬਹੁਤ ਜ਼ੋਰ ਲੱਗਾ ਹੈ ਕਿ ਨੰਬਰ ਹੀ ਬਣੇ ਆਂਟੀ?
ਹਾਂਜੀ।
ਨੰਬਰ ਹੀ ਬਣੇ ਆ ਨਾ?
ਅੱਜ ਪੂਜਾ
ਆ ਭੈਣ ਨੇ ਬਣਾਏ ਆ ਸਾਰਾ ਕੁਝ। ਕੀ ਕੀ ਬਣਾਇਆ ਵਾ?
ਜਰਦਾ।
ਜਰਦਾ।
ਠੀਕ, ਤੇ ਸਾਗ,
ਸਾਗ ਦੇ ਬਹੁਤ ਵੱਟ ਕੱਢੇ, ਸੱਚੀ ਬਹੁਤ ਸਵਾਦ ਬਣਿਆ, ਝੂਠ ਨਹੀਂ ਬੋਲਣਾ, ਹੀ ਖਾਦਾ।
ਪੂਜਾ ਨੇ ਬਣਾਇਆ ਰੋਟੀ ਪਾਣੀ ਸਾਰਾ, ਮੈਂ ਸਿਰਫ ਹਲਪੀ ਕਰਾਈ ਆ।
ਤੇ ਪਲਾਓ
ਅੱਛਾ, ਪੁਲਾਓ।
ਨਮਕ ਵਾਲੇ ਹੈਂ, ਤੇ ਸ਼ਾਹੀ ਪਨੀਰ ਤੇ ਦਾਲ ਮਸਰ
ਠੀਕ ਆ।
ਤੇ ਖੁੰਬਾ ਮਟਰ।
ਆ ਸਬਜ਼ੀ ਦਾ ਰੰਗ ਕਿੱਡਾ ਸੋਹਣਾ ਈ, ਬਹੁਤ ਸੋਹਣੀ ਮਿਕਸ ਹੋਈ।
ਹੂੰ
ਆਂਟੀ, ਤੁਸੀਂ ਕੀਤਾ ਸਵੇਰ ਦਾ?
ਮੈਂ ਦਹੀਂ ਬਣਾਇਆ ਕੱਲ।
ਆਂਟੀ ਨੇ ਦਹੀਂ ਬਣਾਇਆ। ਲੈ ਆਂਟੀ, ਬੂੰਦੀ ਜਿਆਦੀ ਪਾਤੀ ਓ। ਆਵੇ ਉੱਤੋਂ ਤੱਕ ਜਾਮ ਆ।
ਕੋਈ ਨਹੀਂ, ਪਤਲਾ ਕਰ ਲੈਣਾ ਸਲਾਦ। ਪੂਜਾ, ਤੇ ਜਵਾਰ ਦਾ ਆਟਾ ਮਲ ਲਾ।
ਆਹ ਆ ਗਏ ਪਹਿਲੇ ਪ੍ਰਾਹੁਣੇ ਆ ਗਏ ਈ ਓ। ਚਲੋ ਲਾਓ ਤੁਸੀਂ ਕੁਰਸੀਆਂ। ਚਲੋ ਵੀ ਆ ਨਵਾਂ ਵਲੌਗ, ਨਵਾਂ ਵਲੌਗਰ ਮਿਲੋ ਤੁਸੀਂ ਨਵੇਂ ਵਲੌਗਰ ਨੂੰ। ਕਿੱਦਾਂ, ਠੀਕ ਠਾਕ? ਸਤਿ ਸ਼੍ਰੀ ਅਕਾਲ ਮਾਸਟਰ ਜੀ। ਆਜੋ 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 ਆਜੋ। ਬਾਕੀ ਕਿੱਥੇ ਆ? ਤੂੰ ਪੁੰਡੀ ਚੈੱਕ, ਪੁੰਡੀ ਚੈੱਕ ਕਰ। ਮੈਂ ਤੂੰ ਮਾਸੀ ਕਦੋਂ ਦੀ ਵਿਚਾਰੀ ਟੇਬਲ ਤੇ ਬੈਠੀ ਆ ਵੀ ਆਉਣ ਤੇ ਖਾਈਏ। ਤਿਆਰ ਹੋ ਗਏ।
ਬਾਬਾ ਵਾਲੇ ਹੁਣ ਲਿਆ ਵੇਖੋ, ਬਾਬਾ ਵਾਲਾ ਕਿਹੜਾ ਦੂਰ ਹੋਣਾ।
ਬਾਬੂ ਕਾਲਾ ਕਿਹੜਾ ਬਠਿੰਡੇ ਆ?
ਬਾਬਾ ਵਾਲਾ ਕਿਹੜਾ ਬਠਿੰਡੇ ਆ।
ਹੈਂ, ਸੱਚੀ?
ਕਣੀਆਂ ਪੈਣ ਡੀਆਂ।
ਬੱਲੇ।
ਮੈਂ ਤੇ ਸਾਹਮਣੇ ਤੋਂ ਘਰੋਂ ਗਿਆ ਤੇ ਕਹਿਣ ਡਈ।
ਆ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲੇ ਪ੍ਰਾਹੁਣੇ ਆ ਗਏ।
ਮੈਂ ਉਹ ਲੈਣ ਚਲ ਗਿਆ।
ਮਾਸੀ, ਮਾਸੀ ਦੂਰੋਂ ਹੀ ਫੋਨ ਤੇ ਲੱਗੀ ਆਉਣ ਡਈ ਆ।
ਬਹਿ ਜਾਓ, ਆ ਜਾਓ।
ਜੀ ਸੱਚੀ ਵੱਜ ਦੇ।
ਜਿੰਨਾ ਇਹ ਸੁੱਤਾ ਨਾ ਅੱਜ ਸਵੇਰ ਦਾ, ਛੱਡ ਦੇ ਗੱਲਾਂ। ਹੁਣ ਥੋੜੀ, ਹੁਣ ਇਹਨੇ ਵੇਖਣਾ ਪੂਰਾ ਪ੍ਰੋਗਰਾਮ ਤੇ ਸੌਂਦਾ ਹੁਣ ਦੇ।
ਮਨਜੀਤ ਨਹੀਂ ਆਈ?
ਮਨਜੀਤ ਭਾਬੀ।
ਤੇ ਮੈਂ ਤੈਨੂੰ ਕਿਹਾ ਸੀ ਉਹਦੇ ਭਰਾ ਨੂੰ ਵੀ ਨਾਲ ਹੀ ਲੈ ਆਇਓ।
ਪ੍ਰਾਹੁਣੇ ਪਹੁੰਚ ਗਏ ਆ।
ਨਹੀਂ, ਟਾਈਮ ਹੋ ਗਿਆ।
ਆਹੋ।
ਹਾਂ, ਕੁਰਸੀਆਂ ਕੱਢੋ।
ਚਲੋ ਚਲੋ, ਗੈਟ ਇਨ। ਰੋਟੀ ਲਾਓ ਤੁਸੀਂ, ਕਦੋਂ ਤੇ ਡੀਕਣ ਨੇ ਰੋਟੀ ਲਾਉਣ ਨੂੰ।
ਆ ਕੱਢੋ ਕੁਰਸੀਆਂ ਸਾਰੀਆਂ।
ਤੁਸੀਂ ਅੰਦਰ ਵੜ ਗਏ ਆ?
ਇੱਧਰ ਅੰਦਰ ਆ ਕੇ ਬਣਾ, ਵਧੀਆ ਵਧੀਆ।
ਲੈ ਅੰਦਰ ਆ ਕੇ ਬਣਾਵੇ, ਮੈਂ ਵਧੀਆ ਹੋਣ ਡਿਆ ਵਾਂ।
ਬਹੁਤ ਵਧੀਆ। ਅਸੀਂ ਬਸ ਉਦਾਂ ਹੀ ਸ਼ੇਰੇ ਨੂੰ ਫੋਨ ਲਾਉਣ ਦੇ ਆਇਆ ਨਹੀਂ।
ਵਧੀਆ। ਸ਼ੇਰ ਸਿੰਘ ਨਹੀਂ ਆਇਆ? ਆ ਲੈ ਆ ਗਿਆ ਸ਼ੇਰਾ।
ਫੇਰ ਆ ਗਏ ਮੈਂ।
ਸ਼ੇਰਿਆ, ਕੱਲਾ ਆਇਆ ਵਾਂ? ਓ ਘਰ ਵਾਲੀ ਕਿੱਥੇ ਛੱਡ ਘਰ ਵਾਲੀ ਕਿੱਥੇ ਛੱਡ ਆਇਆ ਵਾਂ?
ਤੇ ਹੋਰ ਕਿਹਨੂੰ ਲੈ ਕੇ ਆਉਂਦਾ? ਅੱਛਾ, ਘਰ ਵਾਲੀ ਗਈ ਏ ਪਿੰਡ।
ਹਾਂ, ਚਵਾੜਾ।
ਭਾਈਆ, ਉਹ ਪਾਈਆ ਨੂੰ ਆਈ ਬੜੀ ਪਾਈਆ।
ਤੂੰ ਕੀ ਸਨੈਪਾਂ ਬਣਾਉਣ ਡਈ ਆ? ਨੀ ਰੋਟੀ ਪਾਣੀ ਦੀਆਂ ਸਨੈਪਾਂ ਬਣਾਈ ਜਾਂਦੀ।
ਬਾਈ ਕੀ ਹਾਲ ਹੈ? ਕਿੱਦਾਂ ਵਾ ਬਾਈ? ਸਤਿ ਸ੍ਰੀ ਅਕਾਲ।
ਆ ਲੈ ਸ਼ੇਰ ਸ਼ੇਰਿਆ, ਉਹਦੇ ਵਾਂਗੂ ਦੀਵਾ ਜਿਹਾ ਬਣਾ ਕੇ ਗਾੜੀ ਹੋ ਜਾ। ਤੂੰ ਦੂਜੀ ਲੱਲਾ ਨਾ, ਸਟੀਲ ਵਾਲੀ ਲੱਲਾ, ਦੋ ਆ ਤੇ।
ਮੈਨੂੰ ਲੱਗਦਾ ਇੱਕ ਹੀ ਰੋਕ ਰਹਿਣੀ ਆ, ਲਿਖ ਨਾ ਜਾਵੇ ਸਾਰਾ ਮਟੀਰੀਅਲ ਜ਼ਿਆਦਾ ਵਾ।
ਆਹੋ ਕੋ ਸਾਹਿਬ, ਗੁਰਸ਼ਰਨ
ਕਿਹੜੀ? ਨਹੀਂ ਨਹੀਂ, ਦੋ
ਗੁਰੂਆ, ਫੱਬਣ ਸਾਰਿਆਂ ਨੂੰ ਜ਼ਿਆਦਾ ਤੂੰ ਹੀ ਡਿਆ ਵਾ।
ਬਸ ਏਦਾਂ ਹੀ ਖਾਸ ਆਏ ਤੁਹਾਡੇ ਲਈ ਇੰਨੀ ਦੂਰੋਂ।
Thank you so much for coming bro. ਆਇਆ ਤੂੰ, ਧੰਨਵਾਦ ਤੇਰਾ। ਹਿਸਾਬ ਨਾਲ ਖਾਈ ਹੁਣ,
ਇਹ ਹਿਸਾਬ ਨਾਲ ਕਿਉਂ ਖਾਣਾ, ਬੜੀ ਦੂਰੋਂ ਆਇਆ।
ਦੂਰੋਂ ਆਇਆ ਤੇ।
ਦੂਰੋਂ ਆਇਆ, ਹਿਸਾਬ ਨਾਲ ਨਹੀਂ ਫਿਰ ਖਾਣਾ।
ਆ ਮੋਨੋ ਪਲੇਟ ਭਰੀ ਜਾਂਦਾ, ਮੈਂ ਦੋਹਰੇ ਆ ਰਹੀ ਆ।
ਦੀ ਗੱਲ ਨਹੀਂ ਸਮਝ ਲੱਗਦੀ, ਕੌਣ ਕੀ ਬੋਲਦਾ, ਕੌਣ ਕੀ ਨਹੀਂ ਹੈ।
ਮੇਲੋ ਰੈਂਗੋ ਨੂੰ।
Tata bye bye. ਉਹਨਾਂ ਦਾ ਵਸ ਨਹੀਂ ਚੱਲਣ ਡਿਆ, ਉਹਨਾਂ ਚੁੱਕ ਲੈਣਾ ਸੀ ਹੁਣ ਨੂੰ। ਉਹਨੇ ਮੈਟ ਦੀ ਕਦਾ ਨੇਰੀ ਲਿਆਂਦੀ ਵੇ।
ਉਹਨੇ ਪਾਇਦਾਨ ਦੀ ਭਾਜੀ ਬਣਾਈ ਹੈ।
ਸ਼ੇਰਿਆ, ਤੂੰ ਰੇਡਰ ਵਾਂਗੂ ਹੱਥ 'ਚ ਜੋੜੀ ਜਾ, ਇਦਾਂ ਕਰਦੇ ਹੁੰਦੇ ਕਬੱਡੀ ਰੇਡਰ। ਕਬੱਡੀ ਰੇਡਰ ਮੈਂ ਇਦਾਂ ਹੱਥ 'ਚ ਜੋੜਦੇ ਹੁੰਦੇ। ਗੱਲ ਕਿਸੇ ਦੀ ਨਹੀਂ ਸਮਝ ਲੱਗਣ ਦੀ, ਕੌਣ ਕੀ ਬੋਲਣ ਡਿਆ, ਕੌਣ ਕੀ ਬੋਲਣ ਡਿਆ।
ਚਲੋ ਅਸੀਂ ਜਾਂਦੇ ਹਾਂ।
ਨਹੀਂ, ਉਹ ਲੱਗ ਆ ਕੇ ਵੀ ਉਹ ਆਵਾਜ਼ ਸੁਣਨੀ ਆ।
ਤੁਸੀਂ ਵੀ ਨਾਲ ਹੀ ਬਹਿ ਜਾਓ ਤੇ।
Tata bye bye, tata bye bye, Sat Sri Akal, bye bye. ਮਾਮੀ, ਤੁਸੀਂ ਚੱਲੇ ਆ? ਤੁਸੀਂ ਰਹਿ ਪਓ ਅੱਜ ਸਾਡੇ ਕੋ।
ਮੈਂ ਗਾਜੀਵਾਲ ਵਾਲਿਆਂ ਨਾਲ ਚੱਲ ਚੱਲੀ।
ਅੱਛਾ, ਗਾਜੀਵਾਲ ਚੱਲ ਚੱਲੇ ਆ, ਠੀਕ ਆ ਠੀਕ ਆ। ਤੇ ਸਾਡੇ ਕੋ ਕਿਦਣ ਰਹਿਣ ਆਉਣਾ ਵਾ?
ਹੁਣ ਮੈਂ ਬਾਅਦ ਚ ਕੱਲ ਨੂੰ ਦਰਬਾਰ ਜਾਣਾ, ਦਰਬਾਰ ਸਾਹਿਬ।
ਨਹੀਂ, ਦਰਬਾਰ ਸਾਹਿਬ ਚੱਲੇ,
ਦਰਬਾਰ ਸਾਹਿਬ ਜਾਵਾਂਗੇ।
ਚਲੋ ਠੀਕ ਆ
ਠੀਕ ਆ ਠੀਕ ਆ। ਅਸੀਂ ਵੀ ਕੱਲ ਨੂੰ ਚੱਲ ਜਾਣਾ, ਡਲਹੌਜ਼ੀ ਚੱਲ ਜਾਣਾ ਘੁੰਮਣ। ਹਾਂਜੀ ਹਾਂਜੀ,
ਆਵਾਂਗੇ ਆਵਾਂਗੇ ਵੇਲੇ ਹੀ।
ਚੰਗਾ ਭਾਈ ਆ, ਓਕੇ।
ਹਾਂ, ਅਠਾਰਾਂ ਬਾਅਦ।
ਤੇਰਾ ਇਰਾਦਾ ਐਨਵਰਸਰੀ ਤੇ ਨਾ ਸੱਦਣਾ ਪੈ ਜੇ ਆਉਣ ਦੀ ਜਿਹੜੀ
ਆਇਓ ਵੀਰ ਜ਼ਰੂਰ, ਉਹ ਮੰਮਾ ਆ ਕੇ ਪਹੁੰਚਿਓ।
ਆ। ਤੂੰ ਸੱਦੂਗਾ ਤੇ ਆਵਾਂਗੇ ਹੁਣ, ਕਿਹਾ ਤੇ ਸੱਦਿਆ ਤੂੰ ਵੀਰ।
ਮੈਂ ਕਹਿਤਾ ਮੈਂ ਕਹਿਤਾ ਆ ਜਿਓ।
ਨਾ ਨਾ, ਉਹ ਇਹਨੂੰ ਬਹੁਤ ਮੋੜਿਆ, ਫੇਰ ਸੱਦਿਆ ਉਹਨੇ।
ਆਇਓ, ਕੌਫੀ ਬਣਾਵਾਂਗੇ ਸਟਰੋਂਗ ਜੀ ਘਰੇ।
ਸ਼ੇਰਿਆ, ਇੰਨਾ ਖਰਚਾ ਕਰ ਦੇਣਾ ਕਾਫੀ ਬਣਾ ਕੇ।
ਬਹੁਤ ਜ਼ਿਆਦਾ ਮਸ਼ੀਨ ਲਾਉਣੀ ਕੌਫੀ ਵਾਲੀ, ਨਾਲ ਰੋਸਟਡ ਬਰਫੀ।
ਕਾਜੂ ਕਤਲੀ ਖਾਣੇ
ਨਹੀਂ ਨਹੀਂ, ਰੋਸਟਡ।
ਕਾਜੂ ਕਤਲੀ ਲਿਆਵਾਂਗੇ ਸਿਲਵਰ ਕੋਟਡ, ਪਰ ਚਾਂਦੀ ਦਾ ਪ੍ਰਾਈਸ ਬੜਾ ਹੋ ਗਿਆ ਭਾਜੀ।
ਆਹੋ, ਸਿਲਵਰ ਕੋਟਡ। ਆਹੋ, ਕਿਸੇ ਦੀ ਨਹੀਂ ਸੁਣਨੀ, ਸਮਝ ਨਹੀਂ ਲੱਗਦੀ ਇੰਨੇ ਮੁਲਕ 'ਚ ਕੌਣ ਕੋਚ ਮਚੋਲਾ ਹੀ ਹੋਇਆ ਵਾਕਿਆ ਹੀ। ਮੈਂ ਇੰਨੇ ਜਾਣਿਆਂ 'ਚ ਪਤਾ ਨਹੀਂ ਲੱਗਦਾ ਕੌਣ ਕੀ ਬੋਲਣ ਡਿਆ, ਕੌਣ ਕੀ ਨਹੀਂ, ਕੋਚ ਮਚੋਲਾ ਹੀ ਹੋਇਆ।
ਸਤਿ ਸ੍ਰੀ ਅਕਾਲ ਬੁਲਾਈ ਜਾਂਦਾ, ਪੰਚਾਇਤ ਬੁਲਾਈ ਜਾਂਦਾ।
ਹਰੇ ਹਰੇਕ ਨੇ ਆਪੋ ਆਪਣਾ ਟੋਲਾ ਬਣਾਇਆ। ਤੁਸੀਂ ਦੋ ਜਣੇ ਇੱਥੇ ਆ, ਦੋ ਉਹ ਆ, ਇੱਕ ਉਹ ਆ, ਦੋ ਉਹ ਆ, ਪਿੱਛੇ ਤੱਕ ਬਣਿਆ।
ਤੈਨੂੰ ਇੱਕ ਰਿਕਵੈਸਟ ਵਾ ਵੀ ਉਹਨਾਂ ਦੀ ਅਹ, ਬਣਾਈ ਸਾਡੀ ਕੰਮ ਵਾਲਿਆਂ ਦੀ, ਕਿੱਥੇ ਤੁਹਾਡੀ ਬੇਬੀ ਇੰਨੇ ਨੇਰੇ ਤੱਕ ਰਹਿੰਦੀ ਹੋ?
ਆਇਓ ਹਾਏ ਹਾਏ ਹਾਏ।
ਭਾਂਡੇ ਮਾਂਜਣ ਦੇ ਬੇਬੀ ਅੰਦਰ ਰਸੋਈ ਨਹੀਂ ਸਾਫ਼ ਕਰਨ।
ਓਯੋ ਪ੍ਰੂਫ, ਮਾਸੀ ਨੇ ਆਪਣਾ ਹੀ ਵਿੱਚ ਅ, ਕਰ ਲਿਆ ਸਿੱਧਾ।
ਮੈਂ ਉਹਨੂੰ ਕਹੂੰਗੀ ਵੀ ਬੇਬੀ।
ਤੁਸੀਂ ਪਤਾ ਤੁਸੀਂ ਕੀ ਕਰਿਓ, ਤੁਸੀਂ ਕੱਲ ਨੂੰ ਜਦੋਂ ਆਊਗੀ ਨਾ, ਤੁਸੀਂ ਟੀਵੀ ਤੇ ਵਲੌਗ ਲਾ ਦਿਓ।
ਉੱਥੋਂ ਕੇ ਰਿਪੀਟ ਕਰੀ ਜਾਇਓ।
ਉਹ ਤੋਂ ਰਿਪੀਟ ਕਰੀ।
ਜਿੰਨਾ ਚਿਰ ਤੱਕ ਸੁਣਿਆ ਨਾ।
ਇਹ ਐਂਡ ਜੇ ਤੇ ਆਉਣਾ ਜੇ, ਐਂਡ ਜੇ ਤੇ ਆਉਣਾ ਜੇ, ਰਿਪੀਟ ਕਰੀ ਜਾਇਓ। ਹੋਰ ਧੋਨੀ ਭਾਜੀ?
ਵਧੀਆ ਜੀ, ਸਤਿ।
ਰੱਜ ਕੇ ਖਾ ਲਿਆ ਵਾ? ਵੀਰ, ਤੂੰ ਭੁੱਖਾ ਨਹੀਂ ਰਹਿਣਾ ਚਾਹੀਦਾ, ਤੂੰ ਸਾਡਾ ਸਪੈਸ਼ਲ ਗੈਸਟ ਵਾ, ਤੂੰ ਰੱਜਣਾ ਚਾਹੀਦਾ ਵਾ। ਠੀਕ ਆ। ਵਿਨੋਦ, ਰੁਕ ਜਾਓ ਤੁਸੀਂ, ਚੱਲ ਜਾਓ, ਦਸ ਮਿੰਟ ਰੁਕ ਕੇ ਚੱਲ ਜਾਓ, ਕੋਈ ਗੱਲ ਨਹੀਂ ਆ।
ਕਾਫੀ ਪੀ ਕੇ ਕੜਕ ਚੱਲ ਜਿਓ।
ਹੈ?
ਕੜਕ ਕਾਫੀ ਮੈਂ ਪੀ ਕੇ।
ਆਹੋ, ਤੁਸੀਂ ਦੂਸਰੀ, ਤੈਨੂੰ ਦੂਜੀ ਮੈਂ ਫਰੋਥਰ ਨਾਲ ਫਰੋਥ ਕਰਕੇ ਪਿਆਉਣਾ ਕਾਫੀ, ਆ ਜਾ, ਚੰਗੀ ਪਾਣੀ ਵਾਲੀ ਕਾਫੀ ਪਿਆਉਣਾ ਤੈਨੂੰ। ਚਲੋ ਬਾਏ, ਟਾਟਾ। ਨਹੀਂ ਨਹੀਂ, ਤੂੰ ਬਹੁਤ ਤਗੜਾ ਵੀਰ, ਬਹੁਤ ਤਗੜਾ।
ਫਰੋਤਰ ਵਾਲੀ ਉਹ ਜੋ ਹੀ ਸਾਨੂੰ ਵੀ ਉਹਦਾ ਪਿਆ ਦਿੰਦੇ ਆ। ਇਹ ਗਲਤ ਗੱਲ ਆ।
ਨਹੀਂ, ਤੇਰੇ ਤੇ
ਕੀ ਕਿਆ ਚਾਹੀਓ।
ਚਲੋ ਚਲੋ।
ਮੈਂ ਚੱਲਾਂ ਯਾਰ,
ਕਿਹੜੀ? ਨਾ ਨਾ, ਆ ਜਾ।
ਆ ਜਾ ਆ ਜਾ ਭਰਾਵਾ, ਡੱਬਾ ਨਿੱਕਾ ਨਿੱਕਾ ਵਾ, ਮਤਲਬ ਇੱਕ ਜਾਣੇ ਵਾਲਾ ਜਿੱਦਾਂ।
ਜਿੰਦੂ, ਤੁਸੀਂ ਰਹਿ ਪੈਂਦੇ ਹੋ ਹੁਣ।
ਗਿੰਦੂ ਰਹਿ ਪਾ, ਤੂੰ ਕਰਨਾ ਜਾ ਕੇ। ਗਿੰਦੂ ਨੂੰ ਕੰਮ ਕੋਈ ਨਹੀਂ ਹੋਣਾ, ਇਹਨੇ ਪਤਾ ਕਹੀ ਜਾਣਾ, ਨਹੀਂ ਨਹੀਂ ਕੰਮ ਵਾ ਜ਼ਰੂਰੀ ਆ, ਕੱਖ ਨਹੀਂ ਕਰਨਾ।
ਨਹੀਂ, ਮੱਝਾਂ ਨੂੰ ਪੱਠੇ।
ਗੱਲ ਪਤਾ ਕੀ ਆ ਵੀਰ, ਗੱਲ ਪਤਾ ਕੀ ਆ? ਨਹੀਂ ਨਹੀਂ, ਮੱਝਾਂ ਨੂੰ ਕੀ, ਗੱਲ ਇਹ ਆ ਕਿ ਬਲਜਿੰਦਰ ਨੇ ਨਹੀਂ ਕਿਹਾ, ਬਲਜਿੰਦਰ ਕਹੂ ਤੇ ਗਿੰਦੂ ਜਾਊ।
ਧੋਨੀ ਕਹਿੰਦਾ ਮੱਝਾਂ ਵੀ ਸੌਂ ਗਈਆਂ ਹੋਣੀਆਂ ਹੁਣ।
ਗੱਲ ਪਤਾ ਕੀ, ਗਿੰਦੂ ਨੂੰ ਖੜਨ ਲਈ ਹੁਣ ਬਲਜਿੰਦਰ ਦੀ ਪਰਮਿਸ਼ਨ ਲੈਣੀ ਜ਼ਰੂਰੀ ਆ ਭਰਾਵਾ।
ਮੱਝਾਂ ਨੇ ਸਵੇਰੇ ਦੇ ਖਾਣੇ।
ਇਸ ਵੇਲੇ ਗਿੰਦੂ ਦੀ ਬਿੱਲੋ ਆਈ ਆ ਬਾਹਰੋਂ, ਤੇ ਬਿੱਲੋ ਹੀ ਆ ਉਹਦਾ ਨਾਂ, ਗਿੰਦੂ ਦੀ ਬਿੱਲੋ।
ਜਿੰਦ ਜਾਨ ਵਾ ਗਿੰਦੂ ਦੀ ਉਹ।
ਆ ਹਾਂ, ਇਹ ਗਿੰਦੂ ਰਹੂੰਗਾ ਫਿਰ
ਚੱਲ ਜਾਣੀ ਸਤਾਈ ਨੂੰ।
ਮੈਂ ਸ਼ਕਲ
ਗਿੰਦੂ।
ਫੇਰ ਤੇ ਫੇਰ ਕੀ ਬਣੂਗੀ?
ਉਹ ਜਾ ਗੇਟ ਜਾ ਡੋਰ ਨਾਲ ਲਾ ਲੈਣਾ।
ਕੱਲਾ ਰਹਿਣਾ ਚਲ ਗਈ ਸਾਰੀ। ਮੈਂ ਉਹੀ ਵੇਖਣ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਤੈਨੂੰ ਤੈਨੂੰ ਤੇਰਾ ਚੇਤਾ ਸੌਣ ਲੱਗਿਆ ਆਉਣਾ ਹੀ ਉਹਨਾਂ ਨੂੰ ਬਾਅਦ ਚ।
ਆਪਣੇ ਕੋ ਸਹੁਰੇ ਨੂੰ ਮੈਸੇਜ ਦੇਣਾ ਤੇ ਦੇ ਦੇ।
ਆਹੋ।
ਨਹੀਂ ਸੇ- ਸਤਿ ਸ਼੍ਰੀ ਅਕਾਲ ਜੀ ਇਹ-
ਆਪਣੇ ਸਹੁਰੇ ਮੰਮੀ ਡੈਡੀ ਸਤਿ ਸ਼੍ਰੀ ਅਕਾਲ।
ਹਾਏ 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 ਹਾਏ।
ਹੋਰ ਮੈਂ ਕੀ ਕਹਾਂ?
ਮੰਮੀ
ਭਾਜੀ
ਮੰਮੀ ਡੈਡੀ।
ਸੋਨੂ ਭਾਜੀ ਸਤਿ ਸ੍ਰੀ ਅਕਾਲ ਕਹਿ।
ਏਦਾਂ ਕਹਿੰਦਾ ਸੋਨੂ ਡੈਡੀ।
ਸੋਨੂ ਭਾਜੀ ਵੀ ਲੱਗਦਾ ਇੱਕ ਸਾਕੋਂ ਭੈ- ਸੰਦੀਪ ਵੱਲੋਂ, ਸੰਦੀਪ ਦਾ ਜੇਠ ਤੇ ਸੰਦੀਪ ਦੀਦੀ ਤੇ ਉਹ।
ਮੈਂ ਤਾਂ ਸਤਿ ਸ਼੍ਰੀ
ਨਹੀਂ ਚਲੋ।
ਨਹੀਂ ਨਹੀਂ, ਤੂੰ ਤੂੰ ਮੰਮੀ ਡੈਡੀ ਕਹਿ ਦੇ।
ਮੰਮੀ ਡੈਡੀ ਕਹਦੇ। ਐ ਚੱਲ।
ਪਹੁੰਚ ਗਈ ਆ।
ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ।
ਤੂੰ ਆਪ ਕਹਿ
ਮੈਂ ਵੀ ਤੂੰ ਮੈਸੇਜ ਕਰ ਦਿੰਦਾ।
ਸਕਰੀਨਸ਼ਾਟ ਪਾ ਦੀ ਵੀਰਾਂ ਨੂੰ। ਉਹ ਚੱਲ ਜਾ, ਬਾਅਦ 'ਚ ਉਹਨਾਂ ਨੂੰ ਸੌਣ ਲੱਗਿਆ ਚੇਤਾ ਹੋਣਾ, ਲੈ ਧੋਨੀ ਤੇ ਹੈਗਾ ਨਹੀਂ ਆ। Good night, tata, bye bye.
ਚੰਗਾ ਬਸੜੇ।
ਓਕੇ ਬਾਏ, ਆਜੋ ਮਾਮੀ ਜੀ।
ਓਕੇ, ਚੰਗਾ ਮਾਸੜ ਜੀ, ਚਲੋ ਮਾਮੀ ਆਡੀ ਲੈ ਚੱਲੇ ਤੁਸੀਂ।
ਭਾਬੀ ਲੈ ਚੱਲੇ ਆ।
ਚਲੋ ਚਲੋ। ਹਾਂ।
ਆਇਆ ਕੁੱਤਾ ਵਿਚਾਰਾ ਕਿਤੇ ਔਖਾ।